ਦੋਸਤੋ, ਲੋਕ ਅਕਸਰ ਕਹਿ ਦਿੰਦੇ ਨੂੰ ਸ਼ੂਗਰ ਸੀ, ਸਾਰਾ ਸਰੀਰ ਹੀ ਖਰਾਬ ਹੋ ਗਿਆ। ਸੋ ਸ਼ੂਗਰ ਬੰਦੇ ਦਾ ਸਰੀਰ ਕਿਵੇਂ ਖਰਾਬ ਕਰਦੀ ਹੈ, ਅੱਜ ਇਸ ਕੰਪਲੈਕਸ ਟੌਪਿਕ ਨੂੰ ਮੈਂ ਮਾਸਟਰਾਂ ਵਾਂਗੂ ਸਮਝਾਉਂਗਾ, ਐਗਜ਼ਾਮਪਲ ਦੇ ਕੇ, ਦਿਲਚਸਪੀ ਨਾਲ। ਦੇਖੋ, ਅ, ਸਮਝ ਲਓ ਇਨਸਾਨ ਦਾ ਸਰੀਰ ਇੱਕ ਕਾਰ ਹੈ। ਕਾਰ ਨੂੰ ਚਲਾਉਣ ਲਈ ਜਿਵੇਂ ਪੈਟਰੋਲ ਪਾਇਆ ਜਾਂਦਾ ਹੈ, ਉਵੇਂ ਹੀ ਸਰੀਰ ਦੇ ਵਿੱਚ ਗਲੂਕੋਜ਼ ਹੁੰਦੀ ਹੈ, ਜੋ ਆਪਾਂ ਨੂੰ ਫੂਡ ਤੋਂ ਮਿਲਦੀ ਹੈ। ਸੋ ਜਦੋਂ ਮਸ਼ੀਨਰੀ ਖਰਾਬ ਹੋ ਗਈ, ਕਾਰ ਪੈਟਰੋਲ ਯੂਜ਼ ਕਰਨੋਂ ਹਟ ਗਈ, ਡੀਜ਼ਲ ਯੂਜ਼ ਕਰਨੋਂ ਹਟ ਗਈ, ਕਾਰ ਨੇ ਤਾਂ ਚੱਲਣਾ ਹੀ ਆ, ਸਰੀਰ ਨੇ ਚੱਲਣਾ, ਗਲੂਕੋਜ਼ ਉਹ ਨਹੀਂ ਵਰਤ ਰਿਹਾ ਸ਼ੂਗਰ ਦੀ ਬਿਮਾਰੀ ਕਰਕੇ, ਫਿਰ ਉਹ ਐਨਰਜੀ ਦੇ ਲਈ ਸਰੀਰ ਦੇ ਅੰਗਾਂ ਨੂੰ ਖਾਣ ਲੱਗ ਜੂ। ਸਮਝ ਲਓ ਕਾਰ ਸੀਟ ਕਵਰਾਂ ਨੂੰ ਪੈ ਗਈ, ਸਟੀਅਰਿੰਗ ਨੂੰ ਪੈ ਗਈ, ਇਸ ਤਰ੍ਹਾਂ ਆਪਣੀ ਬਾਡੀ ਡੈਮੇਜ ਹੋਣ ਲੱਗ ਜਾਂਦੀ। ਲੇਕਿਨ ਇੱਥੇ ਸਟੋਰੀ ਖਤਮ ਨਹੀਂ ਹੁੰਦੀ, ਅਸਲੀ ਡੈਮੇਜ ਹਜੇ ਬਾਕੀ ਆ। ਕਾਰ ਚੱਲ ਪਈ, ਲੇਕਿਨ ਜੋ ਉਹਦੇ ਵਿੱਚ ਪੈਟਰੋਲ ਡੀਜ਼ਲ ਸੀ, ਮੀਨਸ ਬਾਡੀ 'ਚ ਜੋ ਗਲੂਕੋਜ਼ ਸੀ, ਉਹ ਕਿੱਥੇ ਜਾਵੇ? ਉਹਨੇ ਬਾਹਰ ਨਿਕਲਣਾ। ਨਿਕਲਣ ਲਈ ਉਹ ਕਦੇ ਹੈੱਡਲਾਈਟਾਂ 'ਚ ਵੱਜਿਆ, ਨੁਕਸਾਨ, ਮੀਨਸ ਅੱਖਾਂ ਡੈਮੇਜ। ਕਦੇ ਮਸ਼ੀਨਰੀ ਦੇ ਕਿਸੇ ਇੰਜਨ ਦੇ ਪੁਰਜੇ ਨੂੰ ਪੈ ਗਿਆ, ਮੀਨਸ ਲਿਵਰ, ਹਾਰਟ, ਉਹ ਡੈਮੇਜ। ਫਿਰ ਬਾਹਰ ਨਿਕਲਦਾ ਨਿਕਲਦਾ ਸਾਰੀ ਬਾਡੀ ਖਰਾਬ ਕਰਕੇ ਪਿੱਛੋਂ ਕਿਸੇ ਨਾ ਕਿਸੇ ਮੋਰੀ ਦੇ ਵਿੱਚ ਦੀ ਬਾਹਰ ਨਿਕਲਿਆ, ਜਿਵੇਂ ਆਪਣੇ ਬਾਡੀ 'ਚ ਬਾਥਰੂਮ ਵਿੱਚੋਂ ਬਾਹਰ ਨਿਕਲਦਾ ਸਾਰਾ ਫਿਰ ਪੈਟਰੋਲ ਸਮਝ ਲਓ ਸੜਕ ਤੇ ਖਿੱਲਰਦਾ ਜਾਂਦਾ, ਮੀਨ ਸਾਰੀ ਗਲੂਕੋਜ਼ ਪਿਸ਼ਾਬ ਦੇ ਵਿੱਚ ਹੁੰਦੀ ਆ। ਤੁਹਾਡੀ ਪਿਸ਼ਾਬ ਨੂੰ ਕੀੜੀ ਲੱਗਣ ਲੱਗ ਜਾਂਦੀ ਹੈ, ਨਿਸ਼ਾਨੀ ਹੁੰਦੀ ਪਹਿਲੀ। ਇਸ ਨੂੰ ਮਿੱਠਾ ਪਿਸ਼ਾਬ ਬਿਮਾਰੀ ਦਾ ਨਾਂ ਰੱਖਿਆ ਗਿਆ ਸੀ, ਉਸੇ ਦਾ ਮਤਲਬ ਹੈ ਡਾਇਬੀਟੀਜ਼ ਮੈਲੀਟਸ।